ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news ਤੇ ਅਸੀਂ ਪਹੁੰਚੇ ਅੱਜ ਸਮਾਣਾ ਦੇ ਤਹਿਸੀਲ ਰੋਡ ਤੇ ਜਿਹੜਾ ਬੱਸ ਸਟੈਂਡ ਕੋਲ ਹੈ ਤੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਵਾਟਰ ਸਪਲਾਈ ਦਾ ਜਿਹੜਾ ਇੱਕ ਪੈਪ ਪੈਣ ਜਾ ਰਿਹਾ ਹੈ, ਪਰ ਲਗਭਗ ਅੱਜ 4-5 ਦਿਨ ਹੋ ਚੁੱਕੇ ਨੇ, ਨਾ ਤਾਂ ਇਹਦੇ ਕੋਲ ਕੋਈ ਜਿਹੜੀ ਸੇਫਟੀ ਬੈਲਟ ਲਗਾਈ ਹੋਈ ਹੈ ਤੇ ਲਾਵੇ ਤਵੇ ਦੇ ਜਿਹੜੇ ਦੁਕਾਨਦਾਰ ਨੇ ਲਗਾਤਾਰ ਉਹਨਾਂ ਦੇ ਕੰਮਕਾਰ ਜਿਹੜੇ ਨੇ ਪ੍ਰਭਾਵਿਤ ਹੋ ਰਹੇ ਨੇ। ਤੇ ਕਿਤੇ ਨਾ ਕਿਤੇ ਜਿਹੜਾ ਸਮਾਣਾ ਦੀ ਨਗਰ ਕੌਂਸਲ ਹੈ ਉਹਦੇ ਉੱਪਰ ਕਾਫੀ ਸਵਾਲ ਉੱਠਦੇ ਨੇ। ਜਦੋਂ ਇੱਥੇ ਪਾਈਪ ਪਾਏ ਜਾਂਦੇ ਨੇ ਤਾਂ ਉਹਦੇ ਆਲੇ ਦੁਆਲੇ ਜਿਹੜੀ ਹੈ ਸੇਫਟੀ ਲਗਾਉਣੀ ਚਾਹੀਦੀ ਹੈ, ਪਰ ਬੀਤੇ ਦਿਨੀ ਉਰੇ ਦੁਕਾਨਦਾਰਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇੱਕ ਗੱਡੀ ਵਿੱਚ ਗਿਰਦੀ ਹੈ ਤਾਂ ਉਹਨੂੰ ਵੀ ਬੜਾ ਔਖਾ ਜਿਹੜਾ ਬਾਹਰ ਕੱਢਿਆ ਜਾਂਦਾ ਹੈ। ਜਦੋਂ ਮੀਂਹ ਪੈ ਜਾਂਦਾ ਤਾਂ ਉਰੇ ਖੱਡੇ ਭਰ ਜਾਂਦੇ ਨੇ, ਤਾਂ ਉਦੋਂ ਵੀ ਜਿਹੜੇ ਦੁਕਾਨਦਾਰ ਨੇ ਵਿਪਤਾ ਦੇ ਵਿੱਚ ਲਗਾਤਾਰ ਆ ਜਾਂਦੇ ਨੇ। ਤੇ ਅੱਜ ਸਾਰੇ ਦੁਕਾਨਦਾਰ ਜਿਹੜੇ ਉਰੇ ਨੇ ਇਕੱਠੇ ਹੋਏ ਨੇ, ਗੱਲਬਾਤ ਕਰਾਂਗੇ ਕਿ ਕਿੰਨਾ ਕੁ ਉਹਨਾਂ ਦੇ ਕੰਮਕਾਰ ਦੇ ਉੱਤੇ ਪ੍ਰਭਾਵ ਪੈ ਰਿਹਾ ਔਰ ਕਿਸ ਤਰ੍ਹਾਂ ਦੇ ਜਿਹੜੇ ਉਰੇ ਇਸ ਟਾਈਮ ਇਹ ਮਹਿਸੂਸ ਕਰ ਰਹੇ ਨੇ। ਕਿਉਂਕਿ ਜੇ ਗੱਲ ਕਰੀਏ ਤਾਂ ਜਿਹੜਾ ਜਨਤਾ ਦੀ ਟੈਕਸ ਦਾ ਪੈਸਾ ਹੈ, ਪਿਛਲੇ ਦਿਨੀ ਇੱਥੇ ਜਿਹੜੀ ਇੱਕ ਸੜਕ ਦੁਬਾਰਾ ਪੱਟ ਕੇ ਤਿਆਰ ਕੀਤੀ ਜਾਂਦੀ ਹੈ, ਹੁਣ ਇੱਕ ਵਾਰ ਦੁਬਾਰਾ ਜਿਹੜੀ ਹੈ ਇਹ ਸੜਕ ਪੱਟ ਦਿੱਤੀ ਜਾਂਦੀ ਹੈ। ਕਿਤੇ ਨਾ ਕਿਤੇ ਜਿਹੜਾ ਇਹ ਪੈਸਾ ਖਾਣ ਦਾ ਜਿਹੜਾ ਲਗਾਤਾਰ ਤਰੀਕਾ ਬਣਿਆ ਹੋਇਆ ਤੇ ਹੁਣ ਜਿਹੜਾ ਦੁਬਾਰਾ ਸੜਕ ਨੂੰ ਪੱਟਿਆ ਜਾਣਾ ਤੇ ਪੈਪ ਜਿਹੜੇ ਆ ਉੱਥੇ ਤੱਕ ਪਾਏ ਜਾਣੇ ਨੇ। ਪਰ ਕੁਝ ਟਾਈਮ ਪਹਿਲਾਂ ਹੀ ਜਦੋਂ ਪਾਈਪ ਪਾਏ ਜਾਂਦੇ ਨੇ ਤਾਂ ਉਦੋਂ ਹੀ ਸੋਚ ਲੈਣਾ ਚਾਹੀਦਾ ਸੀ ਕਿ ਜਦੋਂ ਸੜਕ ਬਣ ਰਹੀ ਹੈ ਤਾਂ ਇੱਥੇ ਪੈਪ ਪਾ ਦਿੱਤੇ ਜਾਣ, ਪਰ ਦੁਬਾਰਾ ਤੋਂ ਜਿਹੜਾ ਹੁਣ ਪੈਪ ਪਾਏ ਜਾ ਰਹੇ ਨੇ, ਕਿਤੇ ਨਾ ਕਿਤੇ ਇਹ ਜਿਹੜੀ ਸਾਰੀਆਂ ਤਸਵੀਰਾਂ ਨੇ ਭ੍ਰਸ਼ਟਾਚਾਰ ਦੀਆਂ ਵੀ ਬੋਲਦੀਆਂ ਨਜ਼ਰ ਆਉਂਦੀਆਂ ਨੇ। ਗੱਲਬਾਤ ਕਰਾਂਗੇ, ਉਰੇ ਬਹੁਤ ਲੋਕ ਮੌਜੂਦ ਨੇ, ਅਸਲ ਦੇ ਵਿੱਚ ਕਿੰਨੇ ਕੁ ਜਿਹੜਾ ਇਸ ਟਾਈਮ ਇਹ ਖਫਾ ਹੁੰਦੇ ਵੀ ਦਿਖਾਈ ਦੇ ਰਹੇ ਨੇ।
ਹੈ ਸਮਾਣਾ ਪ੍ਰਸ਼ਾਸਨ ਨੂੰ, ਆਹ ਜਿਹੜਾ ਖੱਡਾ ਪੱਟਿਆ ਜੀ, 2 ਮਹੀਨੇ ਪਹਿਲਾਂ ਟਿਊਬਵੈੱਲ ਲਾਇਆ ਤੁਸੀਂ, ਉਸ ਤੋਂ ਪਹਿਲਾਂ ਤੁਸੀਂ ਸੜਕ ਬਣਾਈ, ਪਹਿਲਾਂ ਨਹੀਂ ਪੈਪ ਪਾ ਸਕਦੇ ਤੇ ਹੁਣ ਇਹਨੂੰ ਦੁਬਾਰੇ ਪੱਟਿਆ। ਨਾ ਕੋਈ ਬੈਰੀਕੇਡ ਹੈ ਜੀ, ਨਾ ਇੱਥੇ ਕੋਈ ਪੱਟੀ ਲਾਈ ਗਈ ਹੈ ਤੇ ਨਾ ਕੋਈ ਇੱਥੇ ਰਾਤ ਨੂੰ ਲਾਈਟ ਦਾ ਪ੍ਰਬੰਧ ਹੈ। ਦੋ ਗੱਡੀਆਂ ਵਿੱਚ ਡਿੱਗ ਚੁੱਕੀਆਂ ਨੇ। ਜੇ ਕੋਈ ਕਿਸੇ ਦਾ ਨੁਕਸਾਨ ਹੁੰਦਾ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੈ। ਦੁਕਾਨਦਾਰਾਂ ਦਾ ਕੰਮ ਬਿਲਕੁਲ ਠੱਪ ਹੈ ਜੀ, ਰੇਤਾ ਉੱਡਦਾ ਜੀ। 99 ਦੇ ਦੁਕਾਨ ਦੇ ਮੂਹਰੇ ਪੱਟਿਆ ਹੋਇਆ ਜੀ। ਜੇ ਕੱਲ੍ਹ ਨੂੰ ਬੱਸ ਕਿਸੇ ਦੇ ਅੰਦਰ ਵੜ ਗਈ, ਫੇਰ ਇਹ ਜਾਗਣਗੇ? ਪ੍ਰਸ਼ਾਸਨ ਕੁੰਭ ਕਰਨ ਦੀ ਨੀਂਦ ਸੁੱਤਾ ਪਿਆ ਜੀ। ਕੋਈ ਸਮਾਣੇ ਦੇ ਵਿੱਚ ਕੰਮ ਨਹੀਂ ਹੋ ਰਿਹਾ ਜੀ, ਸਮਾਣੇ ਦਾ ਬੁਰਾ ਹਾਲ ਹੈ ਜੀ।
ਲੱਗਦਾ ਹੈ ਵੀ ਤੁਹਾਨੂੰ ਇਹ ਕਦੋਂ ਤੱਕ ਇਹ ਠੀਕ ਹੋ ਸਕਦਾ ਜੀ?
ਸਾਨੂੰ ਕੋਈ ਪਤਾ ਨਹੀਂ ਜੀ, ਸਮਾਣਾ ਸ਼ਹਿਰ ਤਾਂ ਲਾਵਾਰਸ ਹੋ ਗਿਆ ਜੀ।
8 ਦਿਨ ਤਾਂ ਉਹਨੂੰ ਪੱਟੇ ਨੂੰ ਹੋ ਗਏ।
ਲਾਵਾਰਸ ਹੈ ਜੀ ਟੋਟਲ ਸਮਾਣਾ ਸ਼ਹਿਰ, ਕੋਈ ਕੰਮ ਨਹੀਂ ਹੋ ਰਿਹਾ। ਬੱਸ ਅੱਡੇ ਦਾ ਹਾਲ ਦੇਖ ਲਓ, ਪੈਸੇ ਆਏ ਹੋਏ ਕਿੱਧਰ ਗਏ? 12 ਕਰੋੜ ਰੁਪਈਆ, ਇੱਕ ਪੰਜੀ ਨਹੀਂ ਲੱਗੀ ਹੈਗੀ। ਮੀਂਹ ਪੈਂਦਾ ਹੈ, ਮਲੇਰਕੋਟਲੇ ਸਮਾਣਾ ਦਾ ਅੱਡਾ ਸਵੀਮਿੰਗ ਪੂਲ ਬਣ ਜਾਂਦਾ ਜੀ।
ਠੀਕ ਹੈ, ਧੰਨਵਾਦ ਜੀ। ਦੇਖ ਸਕਦੇ ਹੋ ਕਿ ਜਿਹੜੇ ਉਰੇ ਦੇ ਦੁਕਾਨਦਾਰ ਨੇ ਉਹਨਾਂ ਵੱਲੋਂ ਲਗਾਤਾਰ ਜਿਹੜਾ ਕਿਤੇ ਨਾ ਕਿਤੇ ਆਪਣੀ ਭੜਾਸ ਕੱਢੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਮੀਂਹ ਜਿਹੜਾ ਮਲੇਰਕੋਟਲੇ ਪੈਂਦਾ ਤੇ ਸਵਿਮਿੰਗ ਪੂਲ ਜਿਹੜਾ ਸਮਾਣਾ ਦੇ ਬੱਸ ਸਟੈਂਡ ਕੋਲ ਬਣ ਜਾਂਦਾ ਹੈ। ਲਗਾਤਾਰ ਜਿਹੜਾ ਪ੍ਰਸ਼ਾਸਨ ਹੈ ਬਹੁਤ ਵੱਡੇ ਵੱਡੇ ਦਾਅਵੇ ਕਰਦਾ ਹੈ। ਹੁਣ ਮਾਨਸੂਨ ਦਾ ਟਾਈਮ ਵੀ ਚੱਲਿਆ ਹੋਇਆ, ਲਗਾਤਾਰ ਪਿੱਛੇ ਹੜ੍ਹਾਂ ਦੇ ਵਿੱਚ ਬਾਰਿਸ਼ਾਂ ਪੈ ਰਹੀਆਂ ਨੇ ਤੇ ਜਿਸ ਕਰਕੇ ਮਾਹੌਲ ਵੀ ਜਿਹੜਾ ਖਤਰੇ 'ਚ ਬਣਿਆ ਰਹਿੰਦਾ ਹੈ। ਪਰ ਇੱਥੇ ਕਿਤੇ ਨਾ ਕਿਤੇ ਹਾਲੇ ਤੱਕ ਕੋਈ ਵੀ ਜਿਹੜੀ ਕਾਰਗੁਜ਼ਾਰੀ ਹੈ ਪ੍ਰਸ਼ਾਸਨ ਦੀ ਢਿੱਲੀ ਦਿਖਦੀ ਨਜ਼ਰ ਆਉਂਦੀ ਹੈ। ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਬਾਪੂ ਜੀ, ਤੁਹਾਡਾ ਕੀ ਨਾਮ ਹੈ ਜੀ?
ਰਾਮ ਸਿੰਘ ਭਾਈ।
ਰਾਮ ਸਿੰਘ ਜੀ, ਕੀ ਕਹੋਗੇ ਆ ਜਿਹੜਾ ਹੁਣੇ ਉਰੇ ਪੈਪ ਪਾ ਰਹੇ ਨੇ?
8 ਦਿਨ ਹੋ ਗਏ ਭਾਈ ਇਹਨੂੰ ਪੱਟੇ ਨੂੰ, ਖੱਡੇ ਨੂੰ। ਕੱਲ੍ਹ ਐਕਸੀਡੈਂਟ ਵੀ ਹੋ ਗਿਆ।
ਉਦੋਂ ਬਾਅਦ ਇਹ ਪ੍ਰਸ਼ਾਸਨ ਕੋਈ ਪਤਾ ਵੀ ਨਹੀਂ ਲੈ ਰਿਹਾ, ਨਾਲੇ ਉਹ ਬੰਦ ਪਏ ਨੇ। ਉਰੇ ਗੋਡੇ ਗੋਡੇ ਪਾਣੀ ਖੜ ਜਾਂਦਾ ਜਿੱਦਣ ਬਾਰਿਸ਼ ਪੈਂਦੀ ਆ। ਕੋਈ ਸਰ ਬਥੇਰਿਆ ਸੀ ਰੌਲਾ ਪਾਇਆ, ਕੋਈ ਨਹੀਂ ਸੁਣਦਾ। ਇਹਦਾ ਸਾਰੇ ਖਾਣ ਵਾਲੇ ਲੁੱਟਣ ਜੋ ਟੋਲਾ ਲੱਗਿਆ ਹੋਏ ਨੇ। ਇਹ ਪਾਪ ਸਰਕਾਰ ਕਹਿੰਦੇ ਨੇ ਬਹੁਤ ਵਧੀਆ, ਸਾਡੇ ਪਾਸ ਤਾਂ ਡੁੱਬਲ ਸਰਕਾਰ ਆਈ।
ਲੱਗਦਾ ਵੀ ਹੋ ਜੂ ਠੀਕ ਹੈ ਕੋਈ ਸਿਸਟਮ?
ਸਾਨੂੰ ਤਾਂ ਇਹ ਲੱਗਦਾ ਵੀ 6 ਮਹੀਨੇ ਹੋਰ ਲੱਗ ਜਾਣਗੇ।
ਅੱਛਾ ਜੀ।
ਹੋਰ।
ਠੀਕ ਹੈ।
ਜਦ 8 ਦਿਨ ਤਾਂ ਇੱਕ ਖੱਡਾ ਪੱਟੇ ਨੂੰ ਹੋ ਗਏ।
ਠੀਕ ਹੈ।
ਪਾਈਪ ਤਾਂ ਪਾਣਗੇ, ਪਤਾ ਨਹੀਂ 6 ਮਹੀਨੇ ਲੱਗ ਜਾਣ।
ਠੀਕ ਹੈ ਜੀ। ਦੇਖ ਸਕਦੇ ਹੋ ਕਿ ਜਿਹੜਾ ਬਜ਼ੁਰਗ ਵਿਅਕਤੀ ਹੈ, ਉਸ ਦੇ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਜਿਹੜਾ ਕਿਤੇ ਨਾ ਕਿਤੇ ਪ੍ਰਸ਼ਾਸਨ ਹੈ, ਇਹਦੀ ਢਿੱਲੀ ਗੁਜ਼ਾਰਕਾਰੀ ਕਾਰਨ ਹੀ ਜਿਹੜਾ ਇਹ ਸ਼ਹਿਰ ਦੇ ਲੋਕ ਨੇ ਹਰ ਵਾਰੀ ਖਮਿਆਜਾ ਭੁਗਤਦੇ ਨੇ। ਬਾਰਿਸ਼ਾਂ ਜਦੋਂ ਪੈਂਦੀਆਂ ਨੇ ਤਾਂ ਉਦੋਂ ਵੀ ਇਹ ਸੜਕਾਂ ਦਾ ਬੁਰਾ ਹਾਲ ਹੋ ਜਾਂਦਾ ਹੈ। ਪਰ ਫਿਲਹਾਲ ਦੀ ਘੜੀ ਉਰੋਂ ਜਿਹੜਾ ਖੱਡਾ ਮਾਰ ਚੁੱਕੇ ਨੇ ਤੇ ਉੱਥੋਂ ਜਦੋਂ ਬੱਸਾਂ ਲੰਘਦੀਆਂ ਨੇ, ਸਾਹਮਣੇ ਕਈ ਵਾਰ ਦੁਕਾਨਾਂ ਦੇ ਵਿੱਚ ਜਾਂਦੀਆਂ ਜਾਂਦੀਆਂ ਵੀ ਬਚਦੀਆਂ ਨੇ। ਦੁਕਾਨਦਾਰਾਂ ਦੇ ਮਨਾਂ ਦੇ ਵਿੱਚ ਹਰ ਟਾਈਮ ਜਿਹੜਾ ਹੁਣ ਖੌਫ ਬਣਿਆ ਹੋਇਆ ਹੈ। ਦੇਖਦੇ ਹਾਂ ਕਦੋਂ ਤੱਕ ਪ੍ਰਸ਼ਾਸਨ ਜਿਹੜਾ ਗੂੜ੍ਹੀ ਨੀਂਦ ਦੇ ਵਿੱਚੋਂ ਜਾਗਦਾ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.